ਲਾਗੂ ਕਰੋ। ਮੋਦੀ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਮੋਦੀ ਸਰਕਾਰ ਹਾਏ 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 ਹਾਏ। ਮੋਦੀ ਸਰਕਾਰ ਹਾਏ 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 ਹਾਏ।
ਮੈਂ ਪਰਮਜੀਤ ਸਿੰਘ, ਅਪਲਾਈ ਫੈਡਰੇਸ਼ਨ ਡਿਵੀਜ਼ਨ ਦਾ ਸਕੱਤਰ ਹਾਂ ਅਤੇ ਜਿਹੜਾ ਅੱਜ ਰੋਸ ਪ੍ਰਦਰਸ਼ਨ ਅਸੀਂ ਕੇਂਦਰ ਸਰਕਾਰ ਦਾ ਕੀਤਾ ਗਿਆ ਅਤੇ ਮੁਕੰਮਲ ਹੜਤਾਲ ਦਾ ਜਿਹੜਾ ਸਾਡਾ ਅੱਜ ਕੀਤੀ ਹੈ, ਜਿਹੜੀ ਮੁਕੰਮਲ ਹੜਤਾਲ ਕੀਤੀ ਅੱਜ ਅਸੀਂ। ਜਿਹੜਾ ਅਸੀਂ ਜੀ ਅੱਜ ਪੁਤਲਾ ਫੂਕਿਆ ਸੈਂਟਰ ਸਰਕਾਰ ਦਾ, ਉਹ ਅਸੀਂ ਕਿਸਾਨਾਂ ਦੇ ਹੱਕ 'ਚ ਜਿਹੜੀਆਂ ਸਾਡੀ ਜਥੇਬੰਦੀ ਅਪਲਾਈ ਫੈਡਰੇਸ਼ਨ ਅਤੇ ਜੁਆਇੰਟ ਫੋਰਮ, ਉਹਨਾਂ ਨੇ ਅਸੀਂ ਜਿਹੜਾ ਸਾਡੇ ਪੰਜਾਬ ਦਾ ਸੂਬਾ ਪ੍ਰਧਾਨ ਆ, ਸਾਰੇ ਮਤਲਬ ਕਿ ਕਮੇਟੀ ਨੇ ਫੈਸਲਾ ਕੀਤਾ ਵੀ ਆਪਾਂ ਕਿਸਾਨਾਂ ਦੇ ਹੱਕ 'ਚ ਅਤੇ ਸਟ੍ਰਾਈਕ ਕਰਨੀ ਇੱਕ ਦਿਨ ਦੀ ਅਤੇ ਪੁਤਲਾ ਫੂਕਣਾ ਜੀ।
ਠੀਕ ਹੈ। ਅਗਰ ਅਗਰ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਜਾਂ ਕਿਸਾਨੀ ਸੰਘਰਸ਼ ਅੱਗੇ ਵੱਧਦਾ ਤਾਂ ਤੁਹਾਡਾ ਉਸ ਵਿੱਚ ਕੀ ਸਹਿਯੋਗ ਰਹੂਗਾ?
ਉਹ ਜੀ ਜਿਹੜੇ ਸਾਡੇ ਜੁਆਇੰਟ ਫੋਰਮ ਆ, ਜਿਵੇਂ ਉਹ ਸਾਨੂੰ ਫੈਸਲਾ ਕਰਨਗੇ, ਅਸੀਂ ਉਹਤੇ ਫੁੱਲ ਚੜਾਵਾਂਗੇ।
ਠੀਕ ਹੈ। ਤੇ ਅੱਜ ਕਿਹੜੇ ਕਿਹੜੇ ਕੰਮਕਾਜ ਬੰਦ ਕੀਤੇ ਗਏ ਆ ਤੇ ਕਿਸ ਦੇ ਤਹਿਤ ਇਹ ਜਿਹੜਾ ਪੁਤਲਾ ਫੂਕਿਆ ਗਿਆ ਹੈ?
ਜਿਹੜਾ ਇਹ ਕੰਮ ਟੋਟਲੀ ਕੰਮ ਜਿਹੜੇ ਸਾਡੇ ਜਿੰਨੇ ਵੀ ਟੈਕਨੀਕਲ ਆ, ਕਲੈਰੀਕਲ ਆ, ਸਾਰੇ ਕੰਮ ਸਾਡੇ ਅੱਜ ਬੰਦ ਆ। ਹਾਂਜੀ।